ਨੇ ਜਿਹੜਾ ਆ ਮੁੰਡਾ ਚੱਲਿਆ, ਇਹਨੇ ਪਿੰਡ ਖਜੂਰਲੇ ਵਿੱਚ ਜੋ ਕੀਤਾ, ਭੇਟਾਂ ਵਾਲੇ ਕਬੱਡੀ ਵਾਲੇ ਉਸਤਾਦ ਬਿੱਲਿਆ ਆਕਾਸ਼।
ਆ ਜਾਓ, ਆ ਜਾਓ।
ਆਓ ਸਾਹਮਣੇ ਜਿਹਨੇ ਕਬੱਡੀ ਪਾਈ ਆ, ਇਹ ਆ ਲੋਹਗੜੀਆ ਸਿੰਮਾ, ਨੰਬਰ ਆਪਣੀ ਟੀਮ ਦੇ ਵਾਸਤੇ।
ਵੇ ਪਿੱਛੇ ਨੂੰ ਨਿਗਾਹ ਮਾਰ, ਭਾਈ ਸਾਹਿਬ ਭਾਈ ਜੁਗਰਾਜ ਸਿੰਘ ਜੀ ਤੂਫਾਨ ਸਾਹਿਬ ਦਾ ਪੇਂਡੂ ਚੀਮਾ ਭਿੰਦਾ ਚੀਮਾ ਖੁੱਡੀ ਵਾਲਾ ਆਇਆ। ਚੀਮਿਆਂ ਬੁਲਾ ਫਤਿਹ ਇੱਕ ਵਾਰੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਬੈਂਸ ਹੈ ਜੀ।
ਠੀਕ ਹੈ ਜੀ, ਟੂਰਨਾਮੈਂਟ ਅੱਜ ਹੋ ਰਿਹਾ, ਕਿੰਨੀ ਕੁ ਖੁਸ਼ੀ ਹੈ ਤੁਹਾਨੂੰ, ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਹੈ ਜੀ। ਇਹ ਜਿਹੜਾ ਟੂਰਨਾਮੈਂਟ ਆਪਾਂ ਪਿਛਲੇ ਸਾਲ ਵੀ ਕਰਵਾਇਆ ਸੀ, ਦੂਜਾ ਟੂਰਨਾਮੈਂਟ ਆ, ਕਾਫੀ ਸਾਲ ਹੋ ਗਏ ਸੀ ਬੰਦ ਹੋਏ ਨੂੰ ਸਾਡੇ ਪਿੰਡ ਦੇ ਵਿੱਚ।
ਠੀਕ ਹੈ।
ਤੇ ਆਪਾਂ ਨੂੰ ਸੀਗਾ ਵੀ ਸਾਡੇ ਜਿਹੜੇ ਛੋਟੇ ਨੌਜਵਾਨ ਜਿਹੜੇ ਆ ਸਟਾਰਟਿੰਗ ਵਿੱਚ ਹੀ ਆ ਪੈਂਤੀ ਚਾਲੀ ਕਿਲੋ ਪੰਜਾਹ ਕਿਲੋ ਵਾਲੇ, ਉਹਨਾਂ ਨੂੰ ਇੱਥੇ ਕੋਈ ਮੌਕਾ ਮਿਲ ਨਹੀਂ ਰਿਹਾ ਸੀ, ਕਾਫੀ ਸਾਲ ਹੋ ਗਏ ਬੰਦ ਹੋਏ ਨੂੰ।
ਠੀਕ ਹੈ ਜੀ।
ਤਾਂ ਆਪਾਂ ਕੋਸ਼ਿਸ਼ ਕੀਤੀ ਤੇ ਆਪਣੇ ਫਾਦਰ ਸਾਹਿਬ ਦੀ ਯਾਦ 'ਚ ਕਰਾ ਰਹੇ ਨੂੰ ਦੋ ਸਾਲ, ਗੁਰਦਿਆਲ ਸਿੰਘ ਬੈਂਸ, ਉਹਨਾਂ ਦੀ ਯਾਦ ਦੇ ਵਿੱਚ ਕਰਾ ਰਹੇ ਹਾਂ।
ਕਿਹਨਾਂ ਦੀ ਯਾਦ ਵਿੱਚ ਕਰਾ ਰਹੇ ਹੋ? ਪੂਰਾ ਨਾਮ ਲੈ ਦਿਓ। ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਨੂੰ ਸੰਦੇਸ਼ ਇਹੀ ਹੈ ਜੀ, ਆਪਾਂ ਨਸ਼ਿਆਂ ਤੋਂ ਦੂਰ ਹੋਈਏ ਤੇ ਗੇਮਾਂ ਵੱਲ ਨੂੰ ਹੋਈਏ ਤੇ ਆਪਾਂ ਵੱਧ ਤੋਂ ਵੱਧ ਜੁੜੀਏ ਗੇਮਾਂ ਦੇ ਨਾਲ ਤੇ ਆਪਾਂ
ਗ੍ਰਾਮ ਪੰਚਾਇਤ ਐਨ ਆਰ I ਭਰਾਵਾਂ ਦਾ ਹੀ ਸਹਿਯੋਗ ਰਿਹਾ ਨਾਲ ਦੇ ਨਾਲ।
ਹਾਂਜੀ, ਸਾਰੇ ਪਿੰਡ ਦਾ ਸਹਿਯੋਗ ਹੈ ਜੀ।
ਕਿੰਨੀਆਂ ਕੁ ਟੀਮਾਂ ਦੇ ਮੈਚ ਅੱਜ
ਛੇ ਕਲੱਬ ਆ, ਛੇ ਕਲੱਬ ਮੁੰਡਿਆਂ ਦੇ ਸੱਦੇ ਆ ਤੇ ਚਾਰ ਕਲੱਬ ਕੁੜੀਆਂ ਦੇ ਸੱਦੇ ਆ।
ਛੇ ਕਲੱਬ।
ਠੀਕ ਹੈ।
ਉਹ ਤੋਂ ਪਹਿਲਾਂ ਪਿੰਡ ਪਿੰਡ ਪੱਧਰ ਸੀਗਾ।
ਠੀਕ ਹੈ, ਐਨ ਆਰ I ਭਰਾ ਜਿਹੜੇ ਬਾਹਰ ਬੈਠੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਕਹਿੰਦੇ ਆਪਣੇ ਪਿੰਡਾਂ ਨਾਲ ਜੁੜੋ, ਚਾਹੇ ਇੱਥੇ ਬੈਠੇ ਸਾਡੇ ਪਿੰਡ ਦੇ ਨੇ ਚਾਹੇ ਬਾਹਰਲੇ ਨੇ, ਆਪਣੇ ਪਿੰਡਾਂ ਨਾਲ ਜੁੜੋ, ਪਿੰਡਾਂ ਵਿੱਚ ਵਾਪਸ ਆਵੋ, ਸਾਲ ਬਾਅਦ ਛੁੱਟੀ ਲੈ ਕੇ ਆਓ, ਜਿੱਦਾਂ ਮਰਜ਼ੀ ਆਵੋ, ਗੇਮਾਂ ਨੂੰ ਪ੍ਰਮੋਟ ਕਰੀਏ, ਆਪਣੀ ਨੌਜਵਾਨੀ ਬਚਾਈਏ।
ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਬਹੁਤ ਧੰਨਵਾਦ ਜੀ।
ਗੁਰਜੀਤ ਸਿੰਘ ਤੇ ਪਿੰਡ ਬਾਹਲੇ, ਮੇਰੇ ਨਾਲ ਸਾਡੇ ਮਨਿੰਦਰ ਸਿੰਘ ਲਾਡੀ ਭਾਜੀ ਪੰਜਾਬ ਪੁਲਿਸ ਤੋਂ।
ਠੀਕ ਹੈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ।
ਧੰਨਵਾਦ ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਭਾਜੀ ਖੁਸ਼ੀ ਤਾਂ ਸਾਡੀ ਬਿਆਨ ਨਹੀਂ ਕਰ ਸਕਦੇ, ਸਾਡੀ ਸੋਚ ਤੋਂ ਵੱਧ ਜਿਹੜੇ ਨਾ ਸਾਨੂੰ ਦਰਸ਼ਕਾਂ ਨੇ, ਪਲੇਅਰਾਂ ਨੇ ਸਾਡਾ ਸਾਥ ਦਿੱਤਾ। ਸਾਡੀ ਉਮੀਦ ਨਾਲੋਂ ਵੱਧ ਸਾਨੂੰ ਨਾ ਦਰਸ਼ਕ ਇੱਥੇ ਪਹੁੰਚੇ ਆ। ਸਾਨੂੰ ਲੱਗਦਾ ਵੀ ਸਾਡੇ ਪ੍ਰਬੰਧ ਥੋੜੇ ਘੱਟ ਹੋ ਰਹੇ ਆ, ਅਸੀਂ ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਉਹ ਥੋੜੇ ਪ੍ਰਬੰਧ ਵਧੀਆ ਦਈਏ।
ਠੀਕ ਹੈ ਜੀ, ਗੱਲ ਕਰੀਏ ਗੱਲ ਕਰੀਏ ਆਪਾਂ ਟੂਰਨਾਮੈਂਟ ਦੀ, ਕਿੰਨਵਾਂ ਟੂਰਨਾਮੈਂਟ?
ਭਾਜੀ ਇਹ ਸਾਡਾ ਦੂਸਰਾ ਟੂਰਨਾਮੈਂਟ ਆ, ਪਰ ਪਿੱਛੇ ਸਾਡੇ ਟੂਰਨਾਮੈਂਟ ਚੱਲਦੇ ਸੀ, ਉਹਨਾਂ ਦੇ ਵਿੱਚ ਥੋੜਾ ਗੈਪ ਪੈ ਗਿਆ। ਸਾਡੀ ਗੁਰਿੰਦਰ ਭਾਜੀ ਨੂੰ ਮੈਲਬੋਰਨ ਵਾਲੇ ਨੂੰ, ਜੋਧਾ ਟਰਾਂਸਪੋਰਟ ਆਸਟ੍ਰੇਲੀਆ ਵਾਲੇ, ਬਹੁਤ ਵੱਡਾ ਭਾਜੀ ਉਹਨਾਂ ਨੇ ਕਦਮ ਚੱਕਿਆ। ਅਸੀਂ ਕਾਫੀ ਜਦੋਂ ਸਲਾਹ ਕਰਦੇ ਵੀ ਟੂਰਨਾਮੈਂਟ ਟੂਰਨਾਮੈਂਟ ਕਰੀਏ, ਪਰ ਕਿਸੇ ਨੇ ਕੋਈ ਪੈਰ ਨਹੀਂ ਲਿਆ। ਪਰ ਸਾਡੇ ਗੁਰਿੰਦਰ ਭਾਜੀ ਨੇ ਬਹੁਤ ਵਧੀਆ ਸਾਡਾ ਸੁਝਾਅ ਦੇ ਕੇ ਸਾਡੀ ਸਪੈਸ਼ਲ ਇਹ ਡਿਮਾਂਡ ਸੀ ਵੀ ਨੌਜਵਾਨਾਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਕਰਨ ਲਈ ਕੀ ਕੀਤਾ ਜਾਵੇ। ਉਹਦੇ ਵਿੱਚ ਅਸੀਂ ਛੋਟੀਆਂ ਟੀਮਾਂ ਨੂੰ ਪਹਿਲ ਦਿੱਤੀ ਆ। ਜਿੱਦਾਂ ਵੀ ਸਾਡੇ ਛੋਟੀਆਂ ਟੀਮਾਂ ਆਪਾਂ ਕਰਵਾਈਆਂ ਸੀਗੀਆਂ, ਉਹਦੇ ਵਿੱਚ ਅਠਤਾਲੀ ਕਿਲੋ, ਸੱਠ ਕਿਲੋ, ਸੱਤਰ ਕਿਲੋ ਤੇ ਓਪਨ ਦੀਆਂ ਚਾਰ ਕੁੜੀਆਂ ਦੇ ਕਲੱਬਾਂ ਤੇ ਛੇ ਮੁੰਡਿਆਂ ਦੀ ਸੱਦੀਆਂ ਆਪਾਂ ਭਾਜੀ।
ਠੀਕ ਹੈ, ਆਪਾਂ ਜੇ ਗੱਲ ਕਰੀਏ ਟੂਰਨਾਮੈਂਟ ਦੀ, ਕਿੰਨੇ ਦਿਨ ਦਾ ਟੂਰਨਾਮੈਂਟ ਹੈ?
ਭਾਜੀ ਇਹ ਤਿੰਨ ਦਿਨ ਦਾ ਟੂਰਨਾਮੈਂਟ ਆ। ਪਿਛਲੇ ਸਾਲ ਆਪਾਂ ਦੋ ਦਿਨ ਦਾ ਕਰਵਾਇਆ ਸੀਗਾ ਤੇ ਇਸ ਵਾਰ ਆਪਾਂ ਤਿੰਨ ਦਿਨ ਦਾ ਟੂਰਨਾਮੈਂਟ ਕਰਾਇਆ ਆ।
ਠੀਕ ਹੈ, ਕੁੜੀਆਂ ਦਾ ਕੁੜੀ ਦਾ ਵੀ ਹੈਗੇ ਆ ਕੰਪੀਟੀਸ਼ਨ?
ਹਾਂਜੀ, ਕੁੜੀਆਂ ਦੀ ਚਾਰ ਟੀਮਾਂ ਸੱਦੀਆਂ ਭਾਜੀ, ਅਲੱਗ-ਅਲੱਗ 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 ਕੋਚ ਦੀਆਂ ਅਲੱਗ-ਅਲੱਗ ਟੀਮਾਂ ਆ। ਇਹ ਨਹੀਂ ਵੀ ਇੱਕ ਕੋਚ ਦੀਆਂ ਦੋ ਟੀਮਾਂ ਨਹੀਂ ਖਿਡਾਈਆਂ ਅਸੀਂ।
ਅੱਛਾ, ਆਪਾਂ ਜੇ ਗੱਲ ਕਰੀਏ ਗ੍ਰਾਮ ਪੰਚਾਇਤ ਤੇ ਐਨ ਆਰ I ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ ਨਾਲ?
ਭਾਜੀ ਬਿਲਕੁਲ ਸਾਰਿਆਂ ਦੇ ਸਹਿਯੋਗ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਹੋ ਰਿਹਾ ਭਾਜੀ।
ਸਾਰੇ ਸਹਿਯੋਗ ਨਾਲ ਹੋ ਰਿਹਾ।
ਠੀਕ ਹੈ ਜੀ, ਪਿੰਡ ਦਾ ਨਾਮ ਲੈ ਦਿਓ।
ਪਿੰਡ ਬਾਹਲਾ, ਡਾਕਖਾਨਾ ਗੜ੍ਹਦੀਵਾਲਾ, ਜ਼ਿਲ੍ਹਾ ਹੁਸ਼ਿਆਰਪੁਰ ਭਾਜੀ।
ਠੀਕ ਹੈ ਜੀ।
ਸਮਰਪਿਤ ਸਮਰਪਿਤ ਸੰਤ ਬਾਬਾ ਹਰਨਾਮ ਸਿੰਘ
ਇਹ ਇਹ ਟੂਰਨਾਮੈਂਟ ਜਿਹੜਾ ਸੰਤ ਬਾਬਾ ਹਰਨਾਮ ਸਿੰਘ ਯਾਦਗਾਰੀ ਦੂਸਰਾ ਕਬੱਡੀ ਟੂਰਨਾਮੈਂਟ ਉਹਨਾਂ ਨੂੰ ਸਮਰਪਿਤ ਅਤੇ ਸਰਦਾਰ ਗੁਰਦਿਆਲ ਸਿੰਘ ਬੈਂਸ ਉਹਨਾਂ ਦੀ ਯਾਦ ਦੇ ਵਿੱਚ ਦੂਸਰਾ ਕਬੱਡੀ ਟੂਰਨਾਮੈਂਟ ਪਿੰਡ ਬਾਹਲੇ ਵੱਲੋਂ ਜੋਧਾ ਸਪੋਰਟਸ ਕਲੱਬ ਮੈਲਬੌਰਨ ਵਾਲੇ, ਆਸਟ੍ਰੇਲੀਆ ਵਾਲੇ, ਉਹਨਾਂ ਨੇ ਕਰਵਾਇਆ ਭਾਜੀ।
ਅੱਜ ਟੂਰਨਾਮੈਂਟ ਵੇਖ ਕੇ ਤਾਂ ਲੱਗ ਰਿਹਾ ਜਿੱਦਾਂ ਮਹਾਕੁੰਭ ਲੱਗਿਆ ਹੈ।
ਬਿਲਕੁਲ ਭਾਜੀ।
ਤੇ ਸੰਗਤਾਂ ਵਾਸਤੇ ਪ੍ਰਬੰਧ ਕੀ ਕੀ ਕੀਤੇ?
ਸੰਗਤਾਂ ਵਾਸਤੇ ਭਾਜੀ ਤਿੰਨ ਦਿਨ ਤੋਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਟੁੱਟ ਲੰਗਰ ਵਰਤ ਰਹੇ ਆ।
ਠੀਕ ਹੈ ਜੀ, ਸਾਡੇ ਚੈਨਲ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਭਾਜੀ ਇਹ ਸੁਨੇਹਾ ਦੇਵਾਂਗੇ, ਐਦਾਂ ਦੇ ਮੇਲੇ ਜ਼ਰੂਰ ਕਰਾਉਣੇ ਚਾਹੀਦੇ ਤਾਂ ਕਿ ਜਿਹੜੇ ਬੱਚਿਆਂ ਨੂੰ, ਨੌਜਵਾਨਾਂ ਨੂੰ ਸਾਨੂੰ ਸੇਧ ਮਿਲ ਸਕੇ, ਨਸ਼ਿਆਂ ਤੋਂ ਦੂਰ ਜਾਣ ਤੇ ਖੇਡਾਂ ਪ੍ਰਤੀ ਉਹਨਾਂ ਦਾ ਰੁਝਾਨ ਵਧੇ।
ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਭਾਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਿੰਦਰ ਸਿੰਘ।
ਕਿੰਨੀ ਕੁ ਖੁਸ਼ੀ ਹੈ ਟੂਰਨਾਮੈਂਟ ਹੋ ਰਿਹਾ ਹੈ?
ਅਸੀਂ ਕਹਿ ਨਹੀਂ ਸਕਦੇ, ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ, ਇੰਨੀ ਸੰਗਤ ਜੁੜੀ ਸਾਡੇ ਨਾਲ।
ਠੀਕ ਹੈ।
ਇਹ ਦੂਜਾ ਕਬੱਡੀ ਦਾ ਕੱਪ ਹੈ।
ਕਿਹਨਾਂ ਦੀ ਯਾਦ ਵਿੱਚ ਕਰ ਰਹੇ ਹੋ?
ਸਰਦਾਰ ਸੰਤ ਬਾਬਾ ਹਰਨਾਮ ਸਿੰਘ ਨੂੰ ਸਮਰਪਿਤ ਹੈ ਜੀ, ਬਾਬਾ ਜੀ ਨੂੰ, ਤੇ ਸਰਦਾਰ ਗੁਰਦਿਆਲ ਸਿੰਘ ਬੈਂਸ ਉਹਨਾਂ ਦੇ ਪੁੱਤਰ ਸਰਦਾਰ ਗੁਰਿੰਦਰ ਸਿੰਘ ਜੀ ਕਰਾ ਰਹੇ ਆਪਣੇ ਪਿਤਾ ਜੀ ਦੀ ਯਾਦ ਵਿੱਚ।
ਠੀਕ ਹੈ। ਠੀਕ ਹੈ, ਨੌਜਵਾਨ ਬੱਚਿਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸਾਰਿਆਂ ਨੂੰ ਇਹ ਪ੍ਰੇਰਨਾ ਦਿੰਦੇ ਹਾਂ ਵੀ ਇਸੇ ਤਰ੍ਹਾਂ ਹੀ ਗੇਮਾਂ ਦੇ ਨਾਲ ਜੁੜੋ, ਖੇਡਾਂ ਕਰਾਓ, ਉਹਨਾਂ ਦੇ ਨਾਲ ਜੁੜੋ, ਨਸ਼ਿਆਂ ਤੋਂ ਦੂਰ ਰਹੋ। ਸਾਡੇ ਇਹ ਪ੍ਰੇਰਨਾ, ਸਾਰੇ ਬੱਚੇ ਇਸੇ ਪਾਸੇ ਲੱਗਣ।
ਠੀਕ ਹੈ, ਇਹਨਾਂ ਦੇ ਭਰਾਵਾਂ ਦਾ ਵੀ ਨਾਲ ਦੇ ਨਾਲ ਸਹਿਯੋਗ ਰਿਹਾ, ਉਹਨਾਂ ਨੂੰ ਕੀ ਮੈਸੇਜ ਦਓਗੇ?
ਬਹੁਤ ਜ਼ਿਆਦਾ ਸਹਿਯੋਗ ਆ। ਉਹਨਾਂ ਨੂੰ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਆ, ਸਾਡੀਆਂ ਸੇਵਾਵਾਂ ਨਾਲ ਸਾਡੇ ਸਰਦਾਰ ਗੁਰਪ੍ਰੀਤ ਸਿੰਘ ਬੈਂਸ, ਉਹਨਾਂ ਦੇ ਹੋਰ ਕੋਈ ਜੀਜਾ ਜੀ, ਹੋਰ ਬਹੁਤ ਸਾਰੇ ਸਾਡੇ ਨਾਲ ਇਹਨਾਂ ਦੇ ਵੀਰ ਜਿਹੜੇ ਜੁੜੇ ਹੋਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਸਾਡਾ।
ਠੀਕ ਪਿੰਡ ਦਾ ਨਾਮ ਲੈ ਦਿਓ, ਆਪਣਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਮੇਰਾ ਨਾਮ ਮਨਿੰਦਰ ਸਿੰਘ, ਪਿੰਡ ਬਾਲੇ, ਡਾਕਖਾਨਾ ਗੜ੍ਹਦੀਵਾਲਾ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ।
ਠੀਕ ਹੈ। ਠੀਕ ਹੈ, ਨਾਲ ਦੇ ਨਾਲ ਬਾਈਕਾਂ ਵੀ ਰੱਖੀਆਂ ਹੋਈਆਂ ਪ੍ਰਾਈਜ਼ ਦੇ ਵਾਸਤੇ?
ਹਾਂਜੀ, ਦੋ ਬਾਈਕਾਂ ਅਸੀਂ ਰੱਖੀਆਂ ਜੀ, ਫਸਟ ਜਾਫੀ, ਫਸਟ ਰੇਡਰ ਨੂੰ।
ਠੀਕ ਹੈ,
ਉਹ ਸਾਰੇ ਜਿੰਨੇ ਮੈਚ ਉਹਨਾਂ ਦੇ ਵਿੱਚੋਂ ਓਪਨ ਦੇ ਵਿੱਚੋਂ ਜਿਹੜੇ ਨੇ ਕੱਢਾਂਗੇ, ਜਿਹੜਾ ਬੈਸਟ ਜਾਫੀ ਰਹੂਗਾ ਤੇ ਬੈਸਟ ਰੇਡਰ ਰਹੂਗਾ, ਉਹਨਾਂ ਨੂੰ ਇੱਕ ਇੱਕ ਮੋਟਰਸਾਈਕਲ ਦਿੱਤਾ ਜਾਊਗਾ।
ਮਤਲਬ ਹੈ ਕਿ ਆਉਣ ਵਾਲੇ ਸਮੇਂ 'ਚ ਅਗਲੇ ਸਾਲ।
ਅਸੀਂ ਹੋਰ ਵੀ ਕਰਾਂਗੇ, ਇਸ ਤੋਂ ਉੱਪਰ ਵੀ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
Thank you.
ਕੀ ਨਾਮ ਹੈ ਸਰ ਆਪਣਾ?
ਹਾਂਜੀ, ਮੇਰਾ ਨਾਮ ਜਗਜੀਤ ਸਿੰਘ ਮੱਲੀ ਹੈ ਜੀ।
ਠੀਕ ਹੈ, ਅੱਜ ਟੂਰਨਾਮੈਂਟ ਦਾ ਕੁੰਭ ਲੱਗਾ ਹੈ, ਕੀ ਕਹਿਣਾ ਚਾਹੋਗੇ?
ਬਹੁਤ ਸੋਹਣਾ ਜੀ, ਸਾਰੇ ਪਿੰਡ ਦਾ ਸਹਿਯੋਗ ਆ।
ਠੀਕ ਹੈ।
ਸੰਤ ਬਾਬਾ ਹਰਨਾਮ ਸਿੰਘ ਹੋਣਾ ਦਾ ਸਮਰਪਿਤ ਆ। ਬਹੁਤ ਸੋਹਣਾ ਦੂਜਾ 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 ਟੂਰਨਾਮੈਂਟ ਹੋ ਰਿਹਾ।
ਠੀਕ ਹੈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ? ਹਾਂਜੀ ਹਾਂਜੀ, ਠੀਕ ਹੈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਹਾਂਜੀ, ਮੈਂ America, U S A, California ਤੋਂ ਹਾਂ।
ਅੱਛਾ, ਗੱਲ ਕਰੀਏ ਬੱਚਿਆਂ ਦੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਦਾ ਬਹੁਤ ਸੋਹਣਾ ਜੀ, ਖੇਲਦੇ ਆ। ਬਹੁਤ ਸੋਹਣਾ ਜਿਹੜਾ ਕਬੱਡੀ ਦਾ ਮੈਚ ਕਰਾਉਂਦੇ ਆ, ਬਹੁਤ ਸੋਹਣਾ ਆ।
ਕੀ ਫਰਕ ਲੱਗਦਾ ਅੱਜ ਦੀ ਕਬੱਡੀ ਤੇ ਪਹਿਲੇ ਦੀ ਕਬੱਡੀ 'ਚ?
ਫਰਕ ਤਾਂ ਹੈਗਾ ਥੋੜਾ ਬਹੁਤ, ਪਰ ਫੇਰ ਵੀ ਬਹੁਤ ਫੇਰ ਵੀ ਉਤਸ਼ਾਹ ਆ ਬਹੁਤ ਜਿਹੜਾ ਨਿਆਣਿਆਂ 'ਚ ਬਹੁਤ ਉਤਸ਼ਾਹ ਆ।
ਅੱਜ ਪ੍ਰਾਈਜ਼ਸ ਵਗੈਰਾ ਵੀ ਜ਼ਿਆਦਾ ਹੈ। ਕੀ ਕਹਿਣਾ ਚਾਹੋਗੇ ਅੱਜ ਟੂਰਨਾਮੈਂਟ ਬਾਰੇ?
ਬਹੁਤ ਹੀ ਵਧੀਆ ਚੱਲ ਰਿਹਾ ਜੀ। ਲੋਕਾਂ ਦੇ ਸਹਿਯੋਗ ਨਾਲ ਸਾਡੇ ਬੰਦੇ ਜਿਹੜੇ ਬਾਹਰੋਂ ਆਏ ਆ, ਉਹਨਾਂ ਦਾ ਬਹੁਤ ਜ਼ਿਆਦਾ ਖਰਚ ਕੀਤਾ। ਨਾਲ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਇਹ ਇਹ ਬਾ- ਬਾਬਾ ਜੀ ਹਰਨਾਮ ਸਿੰਘ ਦਾ ਇਹ ਜ- ਜਿਹੜਾ ਹੈਗਾ ਹੈ, ਸਾਰਾ ਉਹਨਾਂ ਦਾ ਮਿਹਰ ਭਰਿਆ ਇੱਥੇ ਹੱਥ ਆ। ਇਹ ਜਿਹੜਾ ਮੇਲਾ ਵੀ ਆ, ਇਹ ਸ਼ਹੀਦਾਂ ਦੇ ਨਾਮ ਤੇ ਆ, ਜਿਨ੍ਹਾਂ ਨੇ ਸਾਰਾ ਵੰਸ਼ ਆਪਣਾ ਵਾਰ ਦਿੱਤਾ ਤੇ ਉਹਨਾਂ ਦੇ ਅਹ, ਅਹ, ਨਾਂ ਕਰਕੇ ਇਹ ਇਹ ਮਤਲਬ ਕੰਮ ਹੋ ਰਿਹਾ ਸਾਰਾ। ਜਿਨ੍ਹਾਂ ਨੇ ਹਿੰਦੂ ਧਰਮ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ, ਬੇਮਿਸਾਲ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਅਸੀਂ ਬਹੁਤ ਧੰਨ ਕੋਟੀ ਕੋਟੀ ਧੰਨਵਾਦ ਕਰਦੇ ਹਾਂ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚੇ ਦੇਖੋ ਜੀ, ਇਹ ਜਿਹੜੇ ਬੱਚੇ ਆ, ਸਾਡਾ ਬਹੁਤ ਵਧੀਆ ਗੱਲ ਆ, ਗੇਮਾਂ ਤੋਂ ਹਟ ਚੁੱਕੇ ਲੋਕ, ਖੇਡਾਂ ਤੋਂ ਹੋਰ ਪਾਸੇ ਮੋਬਾਈਲਾਂ ਮਗਰ, ਹੋਰ ਅਹ, ਗਲਤ ਕੰਮਾਂ ਪਾਸੇ ਪੈ ਚੁੱਕੇ। ਇਹ ਬਹੁਤ ਚੰਗੀ ਗੱਲ ਆ ਕਿ ਬੱਚੇ ਆਪਣੇ ਆਪਣੇ ਇਹ- ਇਸ ਲੈਵਲ ਤੇ ਉੱਚੇ ਜਾਣ। ਜਿੱਦਾਂ ਕੁੜੀਆਂ ਦੀਆਂ ਟੀਮਾਂ ਸੀਗੀਆਂ ਇੱਥੇ, ਕਿੰਨਾ ਕੁ ਵਧੀਆ ਲੱਗਾ। ਅਸੀਂ ਆਪਣਾ ਪੁਰਾਣਾ ਪਿਛੋਕੜ ਪ- ਪੰਜਾਬ ਦਾ ਪਛਾਣੀਏ।
ਠੀਕ ਹੈ ਜੀ। ਭਾਈ ਨੇ ਬੜਾ ਸੰਘਰਸ਼ ਕੀਤਾ, ਟੂਰਨਾਮੈਂਟ ਕਾਫੀ ਸਾਲਾਂ ਬਾਅਦ ਹੋ ਰਿਹਾ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬ- ਬ- ਬਹੁਤ ਹੀ ਵਧੀਆ ਹੋਇਆ, ਬਹੁਤ ਵਧੀਆ ਹੋਇਆ। ਉਹਨਾਂ ਦੇ ਅਹ, ਪਰਿਵਾਰ ਵੱਲੋਂ ਉਹ ਮੁੰਡਾ ਬਹੁਤ ਮਿਹਨਤੀ ਆ, ਉਹਨੂੰ ਉੱਥੇ ਆਸਟ੍ਰੇਲੀਆ ਜਾ ਕੇ ਜੋ ਤਰੱਕੀ ਕੀਤੀ ਆ, ਸਾਡਾ ਬਾਬਾ ਦੀਪ ਸਿੰਘ ਸੁਸਾਇਟੀ ਆ, ਉਹਨਾਂ ਨੂੰ ਬਹੁਤ ਕੁਝ ਦੇ ਰਹੇ ਆ।
ਹਾਂਜੀ ਹਾਂਜੀ। ਬਹੁਤ ਬਹੁਤ ਮਿਹਰਬਾਨੀ। ਕੀ ਨਾਂ ਸਰ ਆਪਣਾ?
ਮੇਰਾ ਨਾਮ ਹਰਬੰਸ ਸਿੰਘ।
ਕੀ ਕਹਿਣਾ ਚਾਹੋਗੇ?
ਮੈਂ ਕਬੱਡੀ ਆਪਣੇ ਪਿੰਡ ਦਾ ਇਤਿਹਾਸ ਦੱਸਣਾ ਚਾਹੁੰਦਾ।
ਹਾਂਜੀ, ਦੱਸੋ।
ਇਹ ਸਾਡੇ ਪਿੰਡ ਦੀ ਕਬੱਡੀ ਸੰਤਾਲੀ ਤੋਂ ਪਹਿਲਾਂ, ਪਾਕਿਸਤਾਨ ਤੋਂ ਆਜ਼ਾਦ ਹੋਣ ਤੋਂ ਪਹਿਲਾਂ, ਇੱਥੇ ਜਿਹੜਾ ਮੁੰਡਾ ਬੱਚਾ ਕਰਾ ਰਿਹਾ, ਇਹਦਾ ਬਾਬਾ ਸ਼ਾਮ ਸਿੰਘ ਲੰਬੜਦਾਰ, ਇਹ ਕਬੱਡੀ ਦਾ ਨੰਬਰ ਵਨ ਪਲੇਅਰ ਸੀ ਸ਼ਾਮ ਸਿੰਘ ਲੰਬੜਦਾਰ। ਇਹ ਉਹਦਾ ਪੋਤਾ ਹੁਣ ਉਹ ਆਪਣੇ ਬਾਬੇ ਦੀ ਯਾਦ ਵਿੱਚ, ਆਪਣੇ ਡੈਡੀ ਦੀ ਯਾਦ ਵਿੱਚ ਟੂਰਨਾਮੈਂਟ ਕਰਾਉਣ ਲੱਗਿਆ।
ਠੀਕ ਹੈ।
ਸਾਡੇ ਪਿੰਡ ਦੇ ਵਿੱਚ ਉਹ ਇਨਾਮੀ ਪਲੇਅਰ ਰਹੇ ਆ।
ਅੱਛਾ,
ਅਹ
ਠੀਕ ਹੈ।
ਆਪਣੇ ਇੱਕ ਸ਼ਾਹ ਸ਼ਾਮ ਸਿੰਘ ਲੰਬੜਦਾਰ, ਸ਼ਾਹ ਮੁਹੰਮਦ, ਗਿਆਨ ਸਿੰਘ, ਹਰੀ ਸਿੰਘ, ਇਹ ਉਹਦਾ ਨਾਂ ਰਤਾ ਰਤ ਬੜ ਬੜੀਆਂ ਹਸਤੀਆਂ ਦੇ ਨਾਲ ਰਿਹਾ ਨਾਂ।
ਠੀਕ ਹੈ। ਮਤਲਬ ਵੱਡੀਆਂ ਵੱਡੀਆਂ ਹਸਤੀਆਂ ਨੇ ਸਾਥ ਦਿੱਤਾ।
ਤੇ ਹੁਣ ਲਗਾਤਾਰ ਇਹ ਟੂਰਨਾਮੈਂਟ ਵੱਲ ਲ- ਸਾਡੇ ਇਲਾਕੇ ਦੇ ਵਿੱਚ ਇਹਨਾਂ ਇਸ ਇਹਨਾਂ ਦਾ ਨਾਮ ਮੰਨਿਆ ਪਰਮੰਨਿਆ ਹੈ।
ਠੀਕ ਹੈ। ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਨੌਜਵਾਨ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਅੱਜ ਕੱਲ੍ਹ ਛੇਵਾਂ ਦਰਿਆ ਵਗ ਰਿਹਾ, ਉਹ ਤੋਂ ਬਚ ਕੇ ਆਪਣੀ ਸਿਹਤ ਦਾ ਖਿਆਲ ਰੱਖੋ।
ਹਾਂਜੀ,
ਅਸੀਂ ਆ ਮੇਰੇ ਨਾਲ ਗੋਗਾ, ਮੈਨੂੰ ਨਾਮ ਭੁੱਲ ਗਿਆ, ਗੋਗਾ ਸਾਡੇ ਸਾਡੇ ਇਲਾਕੇ ਦਾ ਬੈਸਟ ਪਲੇਅਰ ਆ।
ਠੀਕ ਹੈ।
ਤਾਂ ਇਹਨਾਂ ਨੂੰ ਦੇਖ ਕੇ, ਇਹ ਸਾਡੇ ਤੋਂ ਛੋਟੇ ਆ, ਤੇ ਆਪਣੀ ਸਿਹਤ ਦਾ ਖਿਆਲ ਖਿਆਲ ਰੱਖਣ। ਅੱਜ ਕੱਲ੍ਹ ਉਹ ਨਸ਼ਿਆਂ ਤੋਂ ਬਚ ਕੇ ਰਹਿਣ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਧੰਨਵਾਦ।
ਦੋ ਸ਼ਬਦ।
ਕੁਲਦੀਪ ਸਿੰਘ ਗੋਗਾ ਜੀ।
ਠੀਕ ਹੈ, ਅਸੀਂ ਵੇਖ ਰਹੇ ਹਾਂ ਤੁਸੀਂ ਕਾਫੀ ਦੇਰ ਤੋਂ ਟੂਰਨਾਮੈਂਟ ਵੇਖ ਰਹੇ ਹੋ।
ਮੇਰਾ ਪਿੰਡ ਇਹ, ਅ, ਮੈਂ ਰੈਫਰੀ ਦੇ ਸੇਵਾਵਾਂ ਨਿਭਾ ਰਿਹਾ।
ਸ਼ੌਂਕ ਸੀ ਬਚਪਨ ਤੋਂ ਖੇਡਣ ਦਾ। ਉਹਨੇ ਇੰਟਰਵੈਸਟ ਵਿਦਰ Punjab style, national style and ਚਲੋ ਪੂਰ ਨਹੀਂ ਲੱਗਾ ਬਾਹਰਲਾ, ਵੱਖਰੀ ਗੱਲ ਆ। ਪਰ ਮੈਂ ਨੌਜਵਾਨ ਬੱਚਿਆਂ ਨੂੰ ਇਹ ਕਹਿ ਰਿਹਾ ਕਿ ਕਮ ਸੇ ਕਮ ਜੇ
ਹਾਂਜੀ
ਥੋੜ੍ਹਾ ਗਰਾਊਂਡ ਨੂੰ ਆਵੋ। ਕੋਈ ਜਿੰਮ 'ਚ ਪਲੇਅਰ ਨਹੀਂ ਤਿਆਰ ਹੁੰਦੇ, ਉਹ ਬੋਡੀ ਬਿਲਡਰ ਤਿਆਰ ਹੁੰਦੇ ਆ, ਤੇ ਬੋਡੀ ਬਿਲਡਰ ਨੂੰ ਬੜਾ ਬੈਨੀਫਿਟ ਨਹੀਂ ਲਾਈਫ 'ਚ। ਉਹ ਸਿਰਫ ਗੇਮ ਨੇ, ਜੇ ਕਿਸੇ ਗੇਮ ਹੈਗੀ ਹੈ ਤਾਂ ਜਿੰਮ ਕਰਦਾ ਬੈਨੀਫਿਟ ਆ, ਵਰਨਾ ਗਰਾਊਂਡਾਂ ਖਾਲੀ, ਜਿੰਮ ਭਰਿਓ ਆ।
ਠੀਕ ਹੈ, ਇਹ ਤੁਹਾਨੂੰ ਫਰਕ ਕੀ ਲੱਗਦਾ ਅੱਜ ਦੀ ਕਬੱਡੀ ਕਬੱਡੀ?
ਤੇ ਸਾਡੇ ਸਮੇਂ ਦੇ ਜਿਹੜੇ ਅਹ, ਕਬੱਡੀ ਸੀ, ਉਹ ਲੌਂਗ ਟਾਈਮ ਤੋਂ ਤਿਆਰ ਹੁੰਦਾ ਸੀ ਬੱਚਾ ਛੋਟੀ ਉਮਰ ਤੋਂ, ਤਾਂ ਦਸ ਬਾਰਾਂ ਸਾਲ ਪ੍ਰੈਕਟਿਸ ਕਰਕੇ ਫੇਰ ਖੇਡਦਾ ਸੀ। ਪਰ ਹੁਣ ਮੈਂ ਇਹ ਨਹੀਂ ਕਹਿੰਦਾ ਪ੍ਰੈਕਟਿਸ ਨਹੀਂ ਕਰਦੇ, ਪਰ ਘੱਟ ਕਰਦੇ ਆ। ਉਹ ਕੋਈ ਮੈਚ ਜਾਂ ਬਹੁਤ ਆਉਂਦੇ ਆ, ਪ੍ਰੈਕਟਿਸ ਘੱਟ ਆ, ਤਾਂ ਉਹ ਰਿਜ਼ਲਟ ਲੱਭਦੇ ਆ। ਰਿਜ਼ਲਟ ਉਹ ਨੈਚੁਰਲ ਜਿਹੜੀ ਅਹ, ਖੁਰਾਕ ਆ, ਉਹ ਤੋਂ ਨਹੀਂ ਲੱਭਦਾ ਫਿਰ।
ਜਿਹੜੀ ਨੈਚੁਰਲ ਬਾਡੀ ਜਿਹੜੀ।
ਉਹ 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 ਪਰਮਾਤਮਾ ਦੀ ਦੇਣ ਉਹ ਤੇ ਹੈ ਨਹੀਂ, ਉਹ ਬਹੁਤ ਘੱਟ ਹੈ, ਘੱਟ ਮਿਲਦੀ ਹੈ।
ਸਾਹਿਬ ਦਾ ਇੱਕ ਵਾਰੀ ਫੇਰ ਸਵਾਗਤ ਆ ਵੱਡੇ ਬਾਈ ਦਾ, ਬਹੁਤ ਬਹੁਤ ਸਿੱਖਣ ਨੂੰ ਮਿਲਦਾ ਵੱਡੇ ਭਰਾਵਾਂ ਤੋਂ। ਆਓ ਸਾਹਮਣੇ ਦੇਖਾਂਗੇ ਜਸਕਰਨ ਸਿੰਘ ਲੋਹਗੜ੍ਹ ਦੀ ਟੀਮ ਵੱਲੋਂ ਕਬੱਡੀ ਪਾਉਂਦਾ ਹੋਇਆ ਤੇ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਆਓ ਦੇਖਦਾ ਜਮਾਨਾ 'ਚ ਖੜ ਖੜ ਕੇ, ਖੜ ਖੜ ਬਹਿ ਬਹਿ ਪੱਪਾ ਭਾਰ ਹੋ ਗਏ।
ਪਰ ਉਧਰਲੇ ਬੰਨੇ ਸ਼ਾਕਾ ਲਾਕਾ ਬੂਮ ਬੂਮ, ਸ਼ਾਕਾ ਲਾਕਾ ਬੂਮ ਬੂਮ, ਸ਼ਾਕਾ ਲਾਕਾ ਬੂਮ। ਔਰ ਉਧਰਲੇ ਬੰਨੇ ਔਰ ਰਾਜਪੁਰ ਭਾਈਆਂ ਵਾਲਾ ਜੱਸੀ ਕਬੱਡੀ ਪਾ ਰਿਹਾ, ਰਾਜਪੁਰ ਭਾਈਆਂ ਵਾਲਾ ਜੱਸੀ ਕਬੱਡੀ ਪਾ ਰਿਹਾ, ਪਰ ਦੋਵੇਂ ਬੰਨੇ ਕਿੰਦਾ ਕਿੰਦਾ ਕਿੰਦਾ।
ਬੱਲੇ ਬੱਲੇ ਸਾਰੀ ਬੱਲੇ ਗੱਲ ਕੀਤੀ ਲਓ ਐਨ ਬੱਲੇ ਬੱਲੇ ਹੋਈ ਪਈ ਆ। ਰੰਗ ਜਾਈ ਕੰਮ ਦੇਖੀ, ਕ੍ਰਿਸ ਗੇਲ ਦਾ ਰੰਗ ਵੀ ਸਾਂਵਲਾ, ਜਮੈਕਾ ਵਾਲੇ ਹੁਸੈਨ ਬੋਲਟ ਦਾ ਰੰਗ ਵੀ ਸਾਂਵਲਾ, ਪਰ ਦੁਨੀਆ ਦੇ ਬੱਲੇ ਬੱਲੇ ਆ, ਬੱਲੇ ਬੱਲੇ ਆ। ਦੇਖਾਂਗੇ ਅੰਦਰ ਸਾਰੀ ਕੋਸ਼ਿਸ਼ ਕੀਤੀ ਆ। ਆਓ ਸਾਹਮਣੇ ਇੱਕ ਕਿੰਦਾ ਆ, ਆਓ ਕਿੰਦੇ ਤੇ ਕਾਲੀ ਦੀ ਟੱਕਰ, ਇੱਥੇ ਟੱਕਰਾਂ ਵੱਡੀਆਂ। ਆਓ ਸਾਹਮਣੇ ਕਿੰਦਾ ਲੋਹਗੜ੍ਹ ਦੀ ਟੀਮ ਵੱਲੋਂ ਚਟਾਨ ਬਣ ਕੇ ਟੱਕਰਾ ਹੋਇਆ। ਆਓ ਸਾਹਮਣੇ।